ਸੋ ਇਹ ਤਸਵੀਰਾਂ ਦੇ ਵਿੱਚ ਤੁਸੀਂ ਮੀਂਹ ਦਾ ਪਾਣੀ ਜਿਹੜਾ ਹੈਗਾ ਉਹ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਸੜਕਾਂ ਤੇ ਮੀਂਹ ਦਾ ਪਾਣੀ ਜਿਹੜਾ ਹੈਗਾ ਉਹ ਜਾ ਰਿਹਾ ਹੈ ਤੇ ਲੋਕਾਂ ਦੇ ਸਾਧਨ ਜਿਹੜੇ ਆ ਉਹ ਰੁੜੇ ਜਾ ਰਹੇ ਆ। ਸਕੂਟਰੀ ਤੁਸੀਂ ਦੇਖ ਸਕਦੇ ਹੋ, ਇੱਕ ਨੌਜਵਾਨ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸਕੂਟਰੀ ਨੂੰ, ਨਾ ਤਾਂ ਉਹ ਆਪ ਰੋਕ ਰਿਹਾ ਤੇ ਨਾ ਹੀ ਸਕੂਟਰੀ ਜਿਹੜੀ ਆ ਉਹ ਰੋਕ ਰਹੀ ਹੈ। ਮੀਂਹ ਦਾ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ ਸੜਕਾਂ ਦੇ ਉੱਤੋਂ ਦੀ ਜਾ ਰਿਹਾ ਏ ਔਰ ਮੀਂਹ ਦਾ ਪਾਣੀ ਕਿੰਨਾ ਕਿੰਨਾ ਜਮ੍ਹਾਂ ਹੋ ਚੁੱਕਿਆ ਏ। ਇਹ ਤਸਵੀਰਾਂ ਪੁਣੇ ਦੀਆਂ ਏ। ਪੁਣੇ ਦੇ ਵਿੱਚ ਮੀਂਹ ਦੇ ਪਾਣੀ ਜਿਹੜਾ ਹੈਗਾ ਉਸ ਦੁਕਾਨਾਂ ਦੇ ਅੰਦਰ ਚਲਾ ਗਿਆ ਏ। ਬਾਜ਼ਾਰਾਂ ਦੀਆਂ ਇਹ ਤਸਵੀਰਾਂ ਦੇਖੋ, ਜਿੱਥੇ ਮੀਂਹ ਨੇ ਇੱਕ ਵਾਰ ਬੰਬ ਬੁਲਾ ਦਿੱਤੀ ਹੈ ਔਰ ਇਸ ਤੋਂ ਬਾਅਦ ਇਹ ਤਸਵੀਰਾਂ ਵੇਖੋ, ਮੀਂਹ ਦੇ ਪਾਣੀ ਦੇ ਵਿੱਚ ਲੋਕਾਂ ਦਾ ਸਮਾਨ ਕਿਵੇਂ ਰੁੜਦਾ ਜਾ ਰਿਹਾ ਏ। ਇਹ ਬੈੱਡ ਦੇ ਗੱਦੇ ਹੈ ਜਿਹੜੇ ਤੁਸੀਂ ਦੇਖ ਸਕਦੇ ਹੋ ਸਰਕਲ ਦੇ ਵਿੱਚ, ਔਰ ਇਸ ਤੋਂ ਇਲਾਵਾ ਸਕੂਟਰੀ ਜਿਹੜੀ ਹੈ ਉਹ ਰੁੜਦੀ ਜਾ ਰਹੀ ਹੈ, ਨਾਲ ਦੀ ਨਾਲ ਸਕੂਟਰੀ ਦਾ ਇੱਕ ਬੰਦਾ ਉਹ ਵੀ ਰੁੜਦਾ ਜਿਹੜਾ ਜਾ ਰਿਹਾ ਹੈ। ਔਰ ਮੀਂਹ ਦਾ ਪਾਣੀ ਤੇਜ਼ ਇੰਨਾ ਜਾ ਰਿਹਾ, ਮੀਂਹ ਕਾਫੀ ਜ਼ਿਆਦਾ ਪਿਆ ਹੈ। ਪੁਣੇ ਦੀਆਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ। ਔਰ ਇਸ ਤੋਂ ਇਲਾਵਾ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਾਰਾਂ ਦੇ ਜਿਹੜੇ ਟਾਇਰ ਹੈਗੇ ਆ ਔਰ ਸੜਕ ਤੇ ਜਿਹੜੀਆਂ ਕਾਰਾਂ ਆ ਰਹੀਆਂ ਔਰ ਕਾਰਾਂ ਦੇ ਟਾਇਰਾਂ ਤੋਂ ਅੰਦਾਜ਼ਾ ਲਾ ਲਓ ਕਿ ਪਾਣੀ ਸੜਕਾਂ ਦੇ ਉੱਤੇ ਕਿੰਨਾ ਜ਼ਿਆਦਾ ਖੜ ਚੁੱਕਿਆ ਹੈ। ਦੂਰ ਦੂਰ ਤੱਕ ਬੱਦਲਵਾਈ ਜਿਹੜੀ ਹੈ ਹੋਰ ਵੀ ਜ਼ਿਆਦਾ ਬਣੀ ਪਈ ਹੈ ਔਰ ਉਤਲੇ ਪਾਸੇ ਮੀਂਹ ਜਿਹੜਾ ਹੈਗਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਦਿਨ ਦਿਹਾੜੇ ਦੀਆਂ ਇਹ ਤਸਵੀਰਾਂ ਜਿੱਥੇ ਸਾਰੇ ਸਾਧਨਾਂ ਦੀਆਂ ਲਾਈਟਾਂ ਜਿਹੜੀਆਂ ਹੈਗੀਆਂ ਉਹ ਔਨ ਹੋ ਚੁੱਕੀਆਂ। ਲੋਕਾਂ ਨੇ ਆਪਣੇ ਕਾਰਾਂ ਜੀਪਾਂ ਦੀਆਂ ਲਾਈਟਾਂ ਜਿਹੜੀਆਂ ਹੈਗੀਆਂ ਉਹ ਜਗਾ ਦਿੱਤੀਆਂ। ਇਹ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸੋ ਬਿਲਕੁਲ ਮੀਂਹ ਦਾ ਪਾਣੀ ਜਿਹੜਾ ਲੋਕਾਂ ਦੀਆਂ ਦੁਕਾਨਾਂ ਦੇ ਵਿੱਚ ਵੜ ਚੁੱਕਿਆ ਹੈ। ਬਾਜ਼ਾਰ ਦੇ ਵਿੱਚ ਜਿੰਨੀਆਂ ਦੁਕਾਨਾਂ ਸੀ, ਮੀਂਹ ਦਾ ਪਾਣੀ ਜਿਹੜਾ ਹੈਗਾ ਅੰਦਰ ਜਾ ਚੁੱਕਿਆ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਦੁਕਾਨਾਂ ਦੇ ਗੇਟ ਹੈਗੇ ਆ ਉੱਥੇ ਥੱਲਿਓਂ 2-2 ਫੁੱਟ ਜਿਹੜਾ ਹੈਗਾ ਪਾਣੀ, 3-3 ਫੁੱਟ ਜਿਹੜਾ ਪਾਣੀ ਹੈਗਾ ਉਹ ਅੰਦਰਲੇ ਪਾਸੇ ਜਾ ਚੁੱਕਿਆ ਦੁਕਾਨਾਂ ਦੇ। ਸੋ ਕਿਤੇ ਨਾ ਕਿਤੇ ਇੱਕ ਪਾਸੇ ਜਿਹੜਾ ਗਰਮੀ ਪੈ ਰਹੀ ਸੀ, ਅੱਗ ਵਰ ਰਹੀ ਸੀ, ਉਹਦੇ ਤੋਂ ਤਾਂ ਲੋਕਾਂ ਨੇ ਨਿਜਾਤ ਜਿਹੜੀ ਆ ਪਾਈ ਆ, ਪਰ ਦੂਜੇ ਪਾਸੇ ਇਸ ਟਾਈਮ ਜਿਹੜਾ ਬਾਜ਼ਾਰ ਤੁਸੀਂ ਦੇਖ ਸਕਦੇ ਹੋ, ਕਾਰਾਂ ਦੇ ਟਾਇਰ ਜਿਹੜੇ ਆ ਪੂਰੇ ਤਰੀਕੇ ਦੇ ਨਾਲ ਮੀਂਹ ਦੇ ਪਾਣੀ ਦੇ ਵਿੱਚ ਜਿਹੜੇ ਆ ਉਹ ਡੁੱਬ ਚੁੱਕੇ ਆ। ਸਕੂਟਰੀਆਂ ਦੇਖ ਸਕਦੇ ਹੋ, ਛੋਟੇ ਜਿਹੜੀਆਂ ਸਕੂਟਰੀਆਂ ਹੈਗੀਆਂ ਉਹਨਾਂ ਦਾ ਜਿਹੜਾ ਉਹ ਪਾਣੀ ਦੇ ਅੱਗੇ ਉਹਨਾਂ ਦੀ ਵੱਸ ਨਹੀਂ ਚੱਲ ਰਹੀ। ਤੁਸੀਂ ਦੇਖ ਸਕਦੇ ਹੋ ਕਿ ਇਹ ਪਾਣੀ ਦਾ ਬਹਾਵ ਇੰਨਾ ਕੁ ਜ਼ਿਆਦਾ ਤੇਜ਼ ਆ, ਪਾਣੀ ਦੀ ਸਪੀਡ ਇੰਨੀ ਕੁ ਜ਼ਿਆਦਾ ਤੇਜ਼ ਹੈ ਕਿ ਨਾ ਤਾਂ ਇਹ ਸਕੂਟਰੀ ਰੁਕ ਰਹੀ ਆ ਤੇ ਨਾ ਹੀ ਸਕੂਟਰੀ ਵਾਲਾ ਜਿਹੜਾ ਬੰਦਾ ਨੌਜਵਾਨ ਮੁੰਡਾ ਹੈ ਉਹਦੇ ਪੈਰ ਜਿਹੜੇ ਹੈ ਲੱਗ ਰਹੇ ਆ। ਲੋਕਾਂ ਦਾ ਸਮਾਨ ਜਿਹੜਾ ਪਾਣੀ ਦੇ ਵਿੱਚ ਤਰਦਾ ਜਿਹੜਾ ਨਜ਼ਰ ਆ ਰਿਹਾ ਏ।